ਉਧਰ ਪੈਪ ਜਿਆਦੀ ਨਾ ਖਿੱਚ, ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ? ਨੁਕਸਾਨ ਹੈ।
ਡਰੋਨ ਸੀਗੇ, ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਅਹ, ਜਿਹੜੇ ਆਰਮੀ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ। ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? ਚਾਰ ਤੋਂ ਪੰਜ ਫਾਇਰ, ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀ ਸੀ।
ਨਹੀਂ ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ, ਉਦੋਂ ਹੀ ਨਾਲ ਦੀ ਨਾਲ।
ਸਰ, ਹਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ ਸਾਹਮਣੇ ਆਇਆ, ਕੋਈ ਹੋਰ ਤਾਂ ਨਹੀਂ ਮਾਮਲਾ ਸਾਹਮਣੇ ਆਇਆ?
ਨਹੀਂ, ਹੋਰ ਕੋਈ ਨਹੀਂ।
ਅਟੈਂਡੈਂਟ ਨੇ ਇੱਕ ਉੱਪਰੋਂ ਇੱਕ ਡਰੋਨ ਦੇ ਨਾਲ ਬੰਬ ਗਿਰਿਆ। ਉਹ ਬਲਾਸਟ ਦੇ ਨਾਲ ਤਿੰਨ ਜ਼ਖਮੀ ਹੋਏ ਨੇ। ਇੱਕ ਜਿਹੜੀ ਲੇਡੀ ਹੈ, ਉਹਦੇ ਤਾਂ ਕਾਫੀ ਜ਼ਿਆਦਾ ਬਰਨਸ ਨੇ, ਉਹ ਬਹੁਤ ਸੀਰੀਅਸ ਹੈ। ਬਾਕੀ ਦੋ ਜਣੇ ਆ, ਉਹਨਾਂ ਦੇ ਘੱਟ ਬਰਨਸ ਨੇ ਤੇ ਅਸੀਂ ਪੂਰਾ ਉਹਨਾਂ ਦਾ ਟ੍ਰੀਟਮੈਂਟ ਇਮੀਡੀਏਟਲੀ ਸ਼ੁਰੂ ਕਰ ਤੁਹਾਨੂੰ ਦੱਸਿਆ ਕਿ ਬਹੁਤ ਸੀਰੀਅਸ ਹੈ ਜਿਹੜੀ
ਸਰ, ਸਿਹਤ ਕਿਵੇਂ ਉਹਨਾਂ ਦੀ? ਸਿਹਤ ਕਿਵੇਂ ਇਸ ਸਮੇਂ?
ਸਰ, ਇੱਕੋ ਪਰਿਵਾਰ ਦੇ ਨੇ ਤਿੰਨੋਂ ਜੀ?
ਲੇਡੀ ਹੈ। ਇੱਕੋ ਫੈਮਿਲੀ।
ਕੌਣ ਕੌਣ ਨੇ ਸਰ, ਇਸ ਤੋਂ ਕੋਈ ਦੱਸਿਆ?
ਇਹ ਮੈਨੂੰ ਨਹੀਂ ਪਤਾ ਹਾਂ।
ਅੱਛਾ ਸਰ, ਉਮਰ ਕਿੰਨੀ ਕਿੰਨੀ ਹੈ ਉਹਨਾਂ ਦੀ ਸਰ ਲਗਭਗ?
ਉਮਰ ਦਾ ਅੰਦਾਜ਼ਾ ਸਰ?
ਅੰਦਾਜ਼ਾ ਇੱਕ ਯੰਗ ਮੁੰਡਾ ਹੈ, ਪੱਚੀ ਤੀਹ ਸਾਲ ਦਾ ਹੋਣਾ ਹੈ, ਬਾਕੀ
ਸਰ, ਕੀ ਲੇਡੀਜ਼ ਤੁਸੀਂ ਕਹਿ ਰਹੇ ਹੋ ਕਿ ਜ਼ਿਆਦਾ
ਹੋਸ਼ ਦੇ ਵਿੱਚ ਹੈ ਕੋਈ ਉਹਨਾਂ ਚੋਂ?
ਹਾਂਜੀ।
ਕ੍ਰਿਟੀਕਲ ਆ, ਕਿ ਉਹਨੂੰ ਰੈਫਰ ਕਰ ਰਹੇ ਹੋ ਜਾਂ ਇੱਥੇ ਇਲਾਜ ਹੋਏਗਾ?
ਦੇਖ ਰਹੇ ਹਾਂ ਜੀ, ਸ਼ਾਇਦ ਰੈਫਰ ਵੀ ਕਰਨਾ ਪਏ।